ਕਹਿੰਦਾ ਇੱਕ ਸਮੇਂ ਦੀ ਗੱਲ ਆ, ਹਰੀ ਚੰਦ ਬਾਦਸ਼ਾਹ ਸਾਧੂ ਬਣਨ ਗਿਆ ਸੀ। ਇੰਦਰ ਮਹਾਰਾਜ ਨੇ ਐਸਾ ਦਿਮਾਗ ਘੁਮਾਇਆ, ਕਹਿੰਦਾ ਉਹਦਾ ਤਾਰਾ ਰਾਣੀ ਨਾਲ ਵਿਆਹ ਕਰਤਾ ਤੀ ਸੁਪਨੇ 'ਚ। ਕਹਿੰਦੀ ਫੇਰ? ਕਹਿੰਦਾ ਫਿਰ ਸੁੱਚੀਓ ਕਰਾ ਲਿਆ। ਐ ਨਹੀਂ ਦੇਖਿਆ ਮੈਂ ਜੋਗ ਲੈ ਲਾਂ, ਵਿਆਹ ਕਿ ਨਹੀਂ ਭੱਜ ਲਿਆ। ਹਰੀ ਚੰਦ ਨੇ ਆਖਿਆ ਵੀ ਤਾਂ ਮੇਰੀ ਕਹਾਣੀ ਛਿੜੀ ਇਹਨੇ। ਹਰੀ ਚੰਦ ਲਿਖਣ ਲੱਗ ਗਿਆ। ਕਹਿੰਦੀ ਫੇਰ? ਕਹਿੰਦਾ ਫੇਰ ਕੀ ਕਰਿਆ, ਤਾਰਾ ਰਾਣੀ ਵਿਆਹ ਲੈਂਦੀ। ਕਹਿੰਦਾ ਜਦੋਂ ਰਾ- ਦੂਜੀਆਂ ਰਾਣੀਆਂ ਦਾ ਬੇਈਮਾਨਾ ਹੋ ਗਿਆ, ਉਹਨਾਂ ਨੇ ਕਹਿੰਦਾ ਪਿਆ ਕੇ ਸ਼ਰਾਬ ਤਾਰਾ ਰਾਣੀ ਨੂੰ, ਸਾਹੂਕਾਰਾਂ ਦਾ ਬੱਚਾ ਫੜ ਕੇ ਚੀਰ ਕੇ ਉਹਦੇ ਹੱਥ ਪੈਰ ਖੂਨ ਨਾਲ ਲਿਬੜ ਕੇ ਡੈਣ ਬਣਾਤੀ। ਤੇ ਕਹਿੰਦੀ ਫੇਰ? ਕਹਿੰਦਾ ਫੇਰ ਕਿਉਂ, ਤੂੰ ਸੌਂ ਜਾ। ਕਹਿੰਦੀ ਤਾਂ ਹ- ਜੱਗ ਬੀਤੀ, ਹੱਡ ਬੀਤੀ ਤਾਂ ਆਈ ਨਹੀਂ। ਕਹਿੰਦਾ ਫਿਰ ਹੱਡ ਬੀਤੀ ਸੁਣ ਲੈ। ਕਹਿੰਦਾ ਜਿਹੜਾ ਮੰਨ ਕੇ ਚੱਲ ਬਾਗ ਆ, ਤਾਰਾ ਰਾਣੀ ਦੇ ਸਿਰ ਦੇ ਕੇਸ ਨੇ ਇਹ, ਜਿਹੜਾ ਵਿੱਚ ਸਰੋਵਰ ਹੈ, ਖੋਪੜ ਹੈ ਤਾਰਾ ਰਾਣੀ ਦਾ, ਪੇਟ ਤੇ ਖੋਪੜ। ਜਿਹੜਾ ਕਹਿੰਦਾ ਮੰਨ ਕੇ ਚੱਲ ਕੋਟ ਆ ਸਿਉਣੇ ਦਾ, ਇਹ ਤਾਰਾ ਰਾਣੀ ਦੇ ਪੱਟਾਂ ਦਾ ਰੱਤਾ ਹੈ। ਤੇ ਹੁਣ ਕਹਿੰਦਾ ਪੈ ਜਾ। ਉਹ ਕਹਿੰਦੀ ਮੈਂ ਕੋ ਪੈ ਜਾ, ਇਹ ਤਾਂ ਜੱਗ ਬੀਤੀ, ਹੱਡ ਬੀਤੀ ਤਾਂ ਆਈ ਨਹੀਂ। ਕਹਿੰਦਾ ਫਿਰ ਜਿਹਦੇ ਉੱਤੇ ਬੈਠੀ ਆ ਤੂੰ, ਤਾਰਾ ਰਾਣੀ ਦੀ ਜੀਭ ਹੈ ਇਹ। ਹਰੀ ਚੰਦ ਰਾਜ ਨੇ ਬਸ ਛਾਲ ਮਾਰੀ, ਪਰਾਂ ਹੋ ਗਿਆ। ਪਹਿਲਾਂ ਜਨਾਨੀ ਦੀ ਜੀਭ ਨਾਲ ਸਹਾਰਾ ਲਈ ਬੈਠਾ ਤੂੰ। ਕਹਿੰਦਾ ਫਿਰ? ਕਹਿੰਦਾ ਫਿਰ ਆਪਾਂ ਤਾਰਾ ਰਾਣੀ ਨੇ ਅੱਖਾਂ, ਹੁਣ ਤਾਂ ਹੱਡ ਬੀਤੀ ਆ ਗਈ। ਕਹਿੰਦੀ ਹਾਂ ਆ ਗਈ। ਕਹਿੰਦੀ ਜੇ ਭਲਾਂ ਦੀ ਦੁਬਾਰੇ ਉਹਨੇ ਕਰਨਾ ਹੋਵੇ ਕੰਮ? ਕਹਿੰਦਾ ਉਹ ਤਾਂ ਮਸਾਂ ਗਈ ਆ, ਦੁਬਾਰੇ ਕੋ ਸੁਣੀਏ। ਕਹਿੰਦਾ ਨਾ। ਕਹਿੰਦੀ ਜੇ ਕਰਨਾ ਹੋਵੇ? ਕਹਿੰਦਾ ਫਿਰ ਜੇ ਮੈਂ ਅੱਗੇ ਕਰਨਾ ਤੇ ਉਵੇਂ ਹੁਣ ਕਰ ਲੈ। ਹਰੀ ਚੰਦ ਰਾਜਾ ਤੋਂ ਉਹਦੀ ਮਰੀ ਕੁੜੀ ਦੱਡੀ ਵੱਜਾ ਬਾਗ ਚ। ਉਹ ਸਾਧੂਆਂ ਦਾ ਬੰਨੇ ਹੋਏ ਤੇ ਉਹਨੂੰ ਆਉਣਾ ਆਉਣਾ ਤੀ ਆਈ। ਹਰੀ ਚੰਦ ਰਾਜੇ ਨੇ ਦੇਖ ਲਾ ਲੈ ਗਿਆ, ਉਹ ਵੀ ਕੰਮ ਕਰ ਲਿਆ, ਉਹੀ ਕੱਪੜਿਆਂ ਵਾਲਾ ਕਰਕੇ ਕੰਮ ਆ ਗਿਆ ਕੁਟੀਆ ਚ ਆਪਦੀ ਚ। ਉਧਰੋਂ ਭਈ ਉਹ ਵੀ ਉਹ ਨਿਕਲ ਆਈਆਂ ਬਾਹਰ। ਉਹਨਾਂ ਨੇ ਮਹਾਰਾਜ ਨੂੰ ਕਿਹਾ, ਮਹਾਰਾਜ ਸੱਚੇ ਪਾਤਸ਼ਾਹ, ਸਾਡਾ ਨਾਂਗਾ ਢੱਕ। ਉਸ ਵਕਤ ਫਿਰ ਉਹਨੇ ਕੇਸ ਵਧਾਤੇ ਇਹਨਾਂ ਦੇ। ਆ ਗਿਆ। ਕਹਿੰਦੀ ਦੋਟਿਆ, ਹੁਣ ਤਾਂ ਸਾਡੇ ਲੀੜੇ ਦੇ ਦੇ। ਉਦੋਂ ਫਿਰ ਹਰੀ ਚੰਦ ਰਾਜੇ ਨੇ ਨੀਵਾਂ ਹੋ ਕੇ ਜਨਾਨੀ ਦੇ ਚਰਨੀ ਹੱਥ ਲਾਇਆ। ਜਿਹੜਾ ਆਪਾਂ ਕਹਿ ਦਿੰਦੇ ਹਾਂ ਵੀ ਆਪਾਂ ਤੋਂ ਗਲਤੀ ਹੋ ਗਿਆ, ਪੈਰੀਂ ਹੱਥ ਲਾ ਦਿਓ, ਉਹ ਹਰੀ ਚੰਦ ਨੇ ਲਾਈ ਤੀ ਉਦੋਂ। ਤਾਂ ਪੈਰੀਂ ਹੱਥ ਲਾਉਣੇ ਪੈਂਦੇ ਨੇ ਆਪਾਂ ਨੂੰ। ਉਹਨੇ ਭਾਈ ਦਾ ਹਰੀ ਚੰਦ ਨੇ ਨੀਵਾਂ ਹੋ ਕੇ ਪੈਰੀਂ ਹੱਥ ਲਾਏ ਤਾਰਾ ਰਾਣੀ ਦੇ। ਕਹਿੰਦਾ ਵੀ ਮੈਥੋਂ ਗਲਤੀ ਹੋਈ ਹੈ। ਕਹਿੰਦੀ ਗਲਤੀ ਕਰਨ ਤੋਂ ਪਹਿਲਾਂ ਸੋਚਾ, ਸੋਚਣਾ ਤੀ ਤੈਂ। ਕਹਿੰਦਾ, ਕਹਿੰਦੀ ਹੁਣ ਪਰ ਮੈਂ ਜਾਊ ਭਣੇ, ਜਦੋਂ ਮੈਂ ਬਚਨ ਦੀ ਬੈਠੀ ਹਾਂ। ਹਰੀ ਚੰਦ ਰਾਜਾ ਵਿਆਹ ਕਰਵਾ ਕੇ ਆ ਗਿਆ। ਹੌਲੀ ਹੌਲੀ ਭਾਈ ਤਾਰਾ ਰਾਣੀ ਕੋਲ ਇੱਕ ਬੱਚਾ ਹੋਇਆ। ਇੱਕ ਬੱਚਾ ਹੋਇਆ। ਹਰੀ ਚੰਦ ਸ਼ਿਕਾਰ ਖੇਡਣ ਜਾਇਆ ਕਰੇ, ਮਾਰ ਕੇ ਕੁਛ ਲਿਆ ਨਾ ਕਰੇ। ਉਹ ਤਾਰਾ ਰਾਣੀ ਕਹਿੰਦੀ ਜੇ ਤੁਸੀਂ ਸ਼ਿਕਾਰ ਖੇਡਣ ਤਾਂ ਜਾਂਦੇ ਹੋ, ਮਾਰ ਕੇ ਕੁਛ ਲਿਆਉਂਦੇ ਨਹੀਂ। ਕਹਿੰਦਾ ਤਾਰਾ ਰਾਣੀ, ਮੇਰਾ ਇਹ ਸ਼ਿਕਾਰ ਨਹੀਂ ਹੈਗਾ। ਜੇ ਕੋਈ ਤਕੜੇ ਨੂੰ ਕੋਈ ਮਾੜਾ ਤੰਗ ਕਰਦਾ ਹੈ, ਮਾੜੇ ਨੂੰ ਤੰਗ ਕਰਦਾ ਜਾਂ ਕੋਈ, ਮੈਂ ਉਹ ਛਡਾਉਣਾ ਹੈ।
ਮੈਂ ਕਿਸੇ ਤੇ ਵਾਰ ਨਹੀਂ ਕਰਦਾ। ਕਹਿੰਦੀ ਜੀ ਮੈਂ ਤਾਂ ਫਿਰ ਸ਼ਿਕਾਰ ਖੇਡਣ ਚੱਲਿਆ ਕਰੂੰ। ਕਹਿੰਦਾ ਤਾਰਾ ਰਾਣੀ, ਸਾਰਾ ਦਿਨ ਭੁੱਖੇ ਤੇ ਹੀ ਰਹਿਣੇ ਆ, ਵੀ ਇਹ ਲੂਟ ਨਹੀਂ ਹੋਣਾ ਕੰਮ। ਕਹਿੰਦੀ ਨਾ ਜੀ, ਮੈਂ ਤਾਂ ਜਾਊਂ। ਉਹ ਕਹਿੰਦਾ ਚੰਗਾ। ਨਾਲ ਬਾਗੀ ਘੋੜੇ ਤੇ ਬਹਿ ਗਈ ਤਾਰਾ ਰਾਣੀ। ਹੁਣ ਸਾਰਾ ਦਿਨ ਤੁਰੇ ਫਿਰਦੇ ਨੇ, ਔਰਤ ਤੋਂ ਤੇਹ ਨਹੀਂ ਕੱਟੀ ਜਾਂਦੀ ਹੁੰਦੀ। ਹੁਣ ਤੇਹ ਲੱਗੀ ਹਰੀ ਚੰਦ ਰਾਜੇ ਨੂੰ, ਕਹਿੰਦੀ ਜੀ ਮੈਨੂੰ ਤਾਂ ਤੇਹ ਲੱਗੀ ਆ ਪਾਣੀ ਦੀ। ਕਹਿੰਦਾ ਮੈਂ ਤੈਨੂੰ ਆਖਿਆ ਤੀ ਭੁੱਖੇ ਤੇ ਹੀ ਰਹਿਣਾ ਪੈਂਦਾ। ਕਹਿੰਦੀ ਜੀ ਹੁਣ ਫਿਰ? ਕਹਿੰਦਾ ਤੂੰ ਐਂ ਕਰ, ਆਪਾਂ ਦੇਖਦੇ ਹਾਂ ਉੱਚੇ ਥਾਵੇਂ ਚੜ੍ਹ ਕੇ ਕਿਤੇ। ਜਦੋਂ ਉੱਚੇ ਥਾਵੇਂ ਚੜ੍ਹਿਆ, ਉਹਨੂੰ ਧੂੰਆਂ ਨਜ਼ਰ ਆਇਆ। ਕਹਿੰਦਾ ਤਾਰਾ ਰਾਣੀ, ਜਿੱਥੇ ਅੱਗ ਦੇਵ ਉੱਥੇ ਜਲ ਦੇਵਤਾ ਵੀ ਹੋਊ, ਉੱਥੇ ਨੂੰ ਚੱਲ। ਉਹ ਗਾਹਾਂ ਠੱਗਾਂ ਦੀ ਕੁਟੀਆ, ਚਾਰ ਮੁੰਡੇ ਠੱਗ ਦੇ, ਪੰਜਵਾਂ ਠੱਗ, ਠੱਗ ਅੱਖੋਂ ਕਾਣਾ। ਜਦੋਂ ਉੱਥੇ ਬਾਗੇ, ਬੁੜੀ ਨੇ ਦੇਖ ਕੇ ਵੀ ਰਾਜਾ ਆਉਂਦਾ, ਖੂਹੀ ਤੇ ਮੰਜਾ ਤਾ ਕੱਚੇ ਧਾਗਿਆਂ ਦਾ, ਉੱਤੇ ਗਦੈਲਾ ਵਸਾਤਾ। ਉੱਥੇ ਇੱਕ ਪਹਿਲਾਂ ਸਿਰ ਵਾਹੀ ਜਾਂਦੀ ਤੇ ਉਹ ਤਿੰਨ ਵਾਰਾਂ ਨੇ ਇਸ਼ਾਰਾ ਦਿੱਤਾ ਵੀ ਮੰਜੇ ਤੇ ਬੈਠੀ ਨਾ। ਜਦੋਂ ਹਰੀ ਚੰਦ ਰਾਜੇ ਨੇ ਅਠਾਰਾਂ ਸੇਰ ਦੇ ਖੰਡੇ ਦੀਆਂ ਲਾਈ ਚੋਭ, ਤਾਂ ਅੱਗੇ ਟੁੱਟ ਕੇ ਗਦੈਲਾ ਖੂਹ ਚੜ ਗਿਆ। ਕਹਿੰਦਾ ਚੱਲ, ਇਹ ਤਾਂ ਦੁੱਟੀ ਦਾ ਪਾਣੀ ਨਹੀਂ ਪੀਂਦੇ ਆਪਾਂ, ਕਿਉਂ ਪਹਿਲਾਂ ਉਹਦਾ ਵੀ ਪਤੀ ਖੂਹ ਛੱਟਿਆ ਤੀ ਜਿਹੜੀ ਇਸ਼ਾਰੇ ਦਿੰਦੀ ਤੀ। ਹੂੰ ਉਹਨੇ ਭਾਈ ਦੇ ਲਾ ਮੁੜਿਆ, ਉਹਨੇ ਤਾਂ ਝੁੰਬੀ ਨੂੰ ਅੱਗ ਲਾਤੀ। ਜਿੱਥੇ ਜਿੱਥੇ ਬੈਠੀ ਤੀ ਠੱਗ ਭੱਜ ਲਈ ਵੀ ਘਰ ਮੱਚ ਗਿਆ, ਝੁੰਬੀ ਨੂੰ ਅੱਗ ਲੱਗ ਗਈ। ਕਹਿੰਦਾ ਮਾਂ ਝੁੰਬੀ ਮੱਚੀ ਜਾਂਦੀ ਹੈ। ਕਹਿੰਦੀ ਝੁੰਬੀ ਤਾਂ ਫੇਰ ਪੈ ਜੂ, ਇਹ ਤਾਂ ਚਾਰ ਪੂੜੇ ਨੇ, ਫੇਰ ਵੱਢ ਕੇ ਪਾ ਲਾਂਗੇ। ਕਹਿੰਦੀ ਸੋਨੇ ਦਾ ਬੱਦਲ ਆ ਟਿੱਬਾ ਲੰਘ ਗਿਆ, ਘੇਰ ਲੋ ਜੇ ਕਰਦਾ, ਕੱਲਾ ਬੰਦਾ ਹੀ ਹੈ। ਹੁਣ ਜਦੋਂ ਦਬੜ ਦਬੜ ਹੁੰਦੀ ਆਉਂਦੀ ਆ ਮਗਰ, ਤਾਰਾ ਰਾਣੀ ਕਹਿੰਦੀ ਹਰੀ ਚੰਦ ਨੂੰ, ਕਹਿੰਦੀ ਜੀ ਘੋੜਾ ਛੇੜ ਲਓ ਡੱਕਰੋ। ਕਹਿੰਦਾ ਕਿਉਂ? ਕਹਿੰਦੀ ਮਗਰ ਦਬੜ ਦਬੜ ਹੁੰਦੀ ਹੁੰਦੀ ਆ। ਕਹਿੰਦਾ ਸ਼ਿਕਾਰੀ ਇਹ ਆ ਮੇਰਾ। ਹਰੀ ਚੰਦ ਰਾਜੇ ਨੂੰ ਪਤਾ ਤੀ ਵੀ ਠੱਗ ਨੇ ਆਉਂਦੇ ਨੇ, ਭੱਜੇ। ਹਰੀ ਚੰਦ ਰਾਜੇ ਨੇ ਘੋੜਾ ਉਹਨਾਂ ਨੂੰ ਮੋੜ ਲਿਆ। ਕਹਿੰਦਾ ਲੈ ਵੀ ਇੱਥੇ ਖੜ ਜਾਓ, ਕੀ ਗੱਲ ਹੈ? ਕਹਿੰਦਾ ਹੁਣ ਸਾਡਾ ਤੈਨੂੰ ਪਤਾ ਤਾਂ ਹੈਗਾ ਸਾਡਾ ਠੱਗਾਂ ਦਾ ਕੀ ਕੰਮ ਹੁੰਦਾ, ਤੈਨੂੰ ਮਾਰਾਂਗੇ, ਤੇਰੀ ਰਾਣੀ ਠੱਗਾਂਗੇ ਕੀ। ਉਹ ਕਹਿੰਦਾ ਫਿਰ ਦੋ ਵਾਰ ਤੁਹਾਡੇ ਨੇ, ਦੋ ਮੇਰੇ ਨੇ, ਬੋਲੋ ਪਹਿਲਾਂ ਕਰਨੇ ਨੇ ਕਿ ਮਗਰੋਂ? ਉਹ ਦੂਜਾ ਕਾਣਾ ਠੱਗ ਬੋਲਦਾ, ਕਹਿੰਦਾ ਪਹਿਲਾਂ ਹੀ ਕਰ ਲਓ, ਮਗਰੋਂ ਖਬਰਾਂ ਕਰਨ ਦੂ ਕਿ ਨਾ। ਉਹ ਘੋੜਾ ਉਹਦਾ ਰਾਜੇ ਦਾ ਹਰੀਚੰਦ ਦਾ ਤੀ ਨਾ, ਤਾਹਾਂ ਵੀ ਉੱਡਦਾ ਤੀ, ਥੱਲੇ ਵੀ ਵੜਦਾ ਤੀ, ਧਰਤੀ 'ਚ ਵੀ ਧੁਖਦਾ ਤੀ। ਉਹਨੇ ਭਾਈ ਜਰਾ ਦੋ ਵਾਰ ਦੇਤੇ। ਜਦੋਂ ਉਹਨੇ ਪਹਿਲਾ ਵਾਰ ਕਰਿਆ, ਉਹਨੇ ਧਰਤੀ 'ਚ ਵੜਦਾ ਘੋੜਾ, ਤੇ ਦੁਬਾਰੇ ਵਾਰ ਕਰਿਆ, ਉਹਨੇ ਤਾਹਾਂ ਚੜਾ ਲਿਆ। ਦੋਨੇ ਵਾਰ ਖਾਲੀ ਗਏ। ਲੈ ਕਹਿੰਦਾ ਹੁਣ ਭਰਾਵਾ ਮੇਰੇ ਆ ਗਏ, ਹੋ ਜਾਓ ਬੱਤ। ਹੁਣ ਕੀ ਜਦੋਂ ਮਾਰਿਆ ਤੀਰ, ਦੋ ਵਿੱਚ ਦੀ ਨਿਗਾਤਾ, ਚਾਰੇ ਮੁੰਡੇ ਮਾਰਤੇ ਠੱਗ ਦੇ। ਠੱਗ ਤਾਂ ਭਾਈ ਹੱਥ ਬੰਨ੍ਹ ਕੇ ਖੜ ਗਿਆ। ਕਹਿੰਦਾ ਜੀ ਬਹੁਤ ਸੋਹਣਾ ਕੰਮ ਕਰਿਆ ਤਾਂ ਤੁਸੀਂ। ਕਹਿੰਦਾ ਮੈਂ ਪੂਰੀ ਵਧੀਆ ਮਿਹਨਤ ਕਰਦਾ ਤੀ, ਇਹਨਾਂ ਨੇ ਕੁੱਟ-ਕੁੱਟ ਕਹਿੰਦਾ ਮੇਰੀ ਅੱਖ ਭੰਨਤੀ, ਨਾਲੇ ਕਹਿੰਦਾ ਮੈਨੂੰ ਠੱਗੀ ਮਾਰਨ ਲਾ ਲਿਆ। ਮੈਨੂੰ ਭਾਈ ਕੁੱਟਦੇ ਡਰਦੇ ਨੂੰ ਮੈਨੂੰ ਲੱਗਣਾ ਪੈ ਗਿਆ। ਕਹਿੰਦਾ ਜੀ ਮੈਂ ਤਾਂ ਤੁਹਾਡੇ ਨਾਲ ਹੀ ਚੱਲੂ, ਮੈਂ ਤਾਂ ਘੋੜਿਆਂ ਨੂੰ ਘਾਹ ਘੂ ਪਾ ਦਿਆ ਕਰੂੰ। ਕਹਿੰਦਾ ਚੰਗਾ। ਤਾਰਾ ਰਾਣੀ ਕਹਿੰਦੀ ਲੈ ਚੱਲੋ। ਹਰੀ ਚੰਦ ਕਹਿੰਦਾ ਕੰਡੇ ਬੀਜ ਦੀ ਹੱਥੀਂ ਚੁਗਣੇ ਪੈਣਗੇ, ਜਿਹਦੇ ਅੱਜ ਚਾਰ ਪੁੱਤ ਮਾਰਤੇ ਉਹ ਨਹੀਂ ਤੈਨੂੰ ਭਲੀ ਗੁਜ਼ਾਰਦਾ। ਕਹਿੰਦੀ ਫਿਰ ਹੁਣ? ਕਹਿੰਦਾ ਇਹਨੂੰ ਛੱਡ ਪਰਾਂ। ਉਹ ਇਹ ਬਾਹਲਾ ਲੱਗ ਗਿਆ ਰੋਣ ਦਿਹਾਈਆਂ ਪਾਉਣ। ਉਹ ਕਹਿੰਦੀ ਜੀ ਆਪਣਾ ਕੀ ਕਰੂ, ਲੈ ਜਾਓ। ਬਾਗੇ ਹੁਣ ਤਿਹਾਏ ਤੀਗੇ, ਤੁਰੇ ਆਉਂਦੇ ਨੇ, ਥੋੜੀ ਜਿਹੀ ਦੂਰ ਆ ਕੇ ਕਿਸੇ ਬਾਗ 'ਚ ਬਹਿ ਗਏ।
ਕਹਿੰਦੀ ਰਾਜਾ ਤਾਂ ਹੁਣ ਪਾਣੀ ਪੀ ਆਇਆ। ਜਦੋਂ ਕਹਿੰਦੇ ਬੰਦਾ ਥੱਕਿਆ ਬਹਿ ਗਿਆ, ਬਹਿ ਗਿਆ ਤੇ ਪੈ ਗਿਆ, ਪੈ ਗਿਆ ਤੇ ਸੌਂ ਗਿਆ। ਰਾਜੇ ਤਾਂ ਅੱਖ ਲੱਗ ਗਈ। ਉਹ ਕਹਿੰਦਾ ਭਾਈ ਜਦੋਂ ਰਾਜੇ ਦੀ ਅੱਖ ਲੱਗੀ, ਉਹ ਕਹਿੰਦਾ ਭਾਈ ਉਹਨੇ ਆਖਿਆ ਵੀ ਹੁਣ ਜੇ ਮੈਂ ਠੱਗ ਕੇ ਜਾਨੀ ਆ ਛੱਡ ਕੇ ਠੱਗ ਦੇ ਕੋਲੇ ਕੋਲੇ ਤੇ ਖੰਡਾ ਹੈ, ਠੱਗ ਉਹੀ ਕੰਮ ਨਾ ਕਰ ਜੇ ਮੁੰਡਿਆਂ ਵਾਲਾ। ਕਹਿੰਦੀ ਬਾਬਾ ਘੋੜੇ ਨੂੰ ਘਾਹ ਲਿਆ ਥੱਬਾ। ਕਹਿੰਦਾ ਲਿਆ ਨਾ ਪੁੱਤ। ਪੰਜ ਚਾਰ ਬੂਟੇ ਛੱਡ ਕੇ ਠੱਗ ਲੁੱਕ ਕੇ ਬਹਿ ਗਿਆ। ਉਹਨੇ ਸੋਚਿਆ ਵੀ ਹੁਣ ਆਪਾਂ ਪਾਣੀ ਪੀਣ ਦਾ ਟਾਈਮ ਹੈ। ਜਦੋਂ ਪਾਣੀ ਪੀਣ ਭੱਜ ਲਈ, ਕਾਂ ਠੱਗ ਨੇ ਮ ਚੱਕਿਆ ਖੰਡਾ, ਵੜਤਾ ਹਰੀਚੰਦ ਰਾਜਾ।
ਅੱਛਾ।
ਧੜ ਨੂੰ ਸ਼ੀਸ਼ ਵੱਖਰਾ ਕਰਤਾ ਕਿ ਉਹਨੇ ਕਿਹਾ ਤੇ ਨਾ ਵੀ ਤੂੰ ਇੱਕ ਵਾਰਾ ਮਰੇਗਾ ਤੂੰ, ਸਰਾਫ ਲੱਗਾ ਤੇ ਉਹਦਾ।
ਹੂੰ ਹਾਂ।
ਉਹ ਕਹਿੰਦਾ ਓਏ ਉਧਰ ਨੂੰ ਤੁਰ ਪਿਆ ਉਹਦੇ ਕਿੰਨੀ ਨੂੰ। ਰਾਣੀ ਵੀ ਫਿਰ ਖੁਸ਼ ਹੋ ਗਈ, ਆਖਿਆ ਵੀ ਹੁਣ ਝਮਾਟਾ ਆਪਾਂ ਵੀ ਖੇਡਾਂ।
ਹੂੰ
ਕਹਿੰਦੀ ਜੀ ਬਾਹਲਾ ਸੋਹਣਾ ਕੰਮ ਕਰਿਆ ਜੇ ਕਰਿਆ ਤੁਸੀਂ,
ਹੂੰ
ਅੱਖਾਂ ਦੇ ਸਾਹਮਣੇ ਕਰਾਉਣਾ ਔਖਾ ਤੀ। ਕਹਿੰਦੀ ਮੈਨੂੰ ਤਾਂ ਰੋਜ਼ ਕੁੱਟ-ਕੁੱਟ ਕੇ ਸ਼ਿਕਾਰ ਖੜਿਆਉਂਦਾ ਸੀ ਮੈਥੋਂ ਭੁੱਖੀ ਤੇਹੀ ਤੋਂ।
ਹੂੰ
ਕਹਿੰਦੀ ਚਲੋ ਜੀ ਤੁਹਾਡੇ ਨਾਲ ਹੀ ਚੱਲੂ, ਪਰ ਕਹਿੰਦੀ ਤੀ ਮਾੜੀ ਜੀ ਮਿੱਟੀ ਨੂੰ ਲੋਡ ਕਰਦੀ ਹੈ। ਧੜ ਨਾਲ ਸੀਸ ਲਾਤਾ ਹਰੀਚੰਦ ਦਾ, ਚਾਦਰ ਨਾਲ ਦਿੱਤਾ ਦੱਬ।
ਹੂੰ
ਹੁਣ ਕੀ ਮਗਰ ਬਹਿ ਗਈ ਘੋੜੇ ਦੇ, ਠੱਗ ਬੈਠਾ ਮੂਹਰੇ। ਉਹਨੇ ਦੇਖ ਲਿਆ ਵੀ ਇਹਦੀ ਅੱਖ ਕਾਣੀ ਕਿਹੜੀ ਹੈ।
ਹੂੰ
ਇੱਲ ਫਿਰਦੀ ਆ ਤਹਾਂ ਨੌਜਵਾਨ ਉੱਚ ਘੁੰਮਦੀ।
ਹੂੰ
ਕਹਿੰਦੀ ਹਾ ਹਾ ਹਾ। ਠੱਗ ਕਹਿੰਦਾ ਇਹ ਕੀ ਗੱਲ, ਹਾ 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 ਕਿਉਂ ਕਰਿਆ? ਕਹਿੰਦੀ ਜਿਹੜੀ ਉਹ ਇੱਲ ਤੀ, ਕਹਿੰਦੀ ਐਡਾ ਸੁਨਸਾਨ ਕੀਤੀ ਇਹ ਇੱਲ ਨੂੰ ਲਾ ਦਿੰਦਾ ਮਾਰ ਕੇ ਤੀਰ। ਕਹਿੰਦੀ ਅੱਛਾ। ਕਹਿੰਦਾ ਹਾਂ। ਕਹਿੰਦੇ ਤਜਰਬਾ ਤਾਂ ਮੇਰੇ ਕੋਲੇ ਵੀ ਹੈ, ਤੁਸੀਂ ਕਰਕੇ ਦੇਖੋ। ਉਹ ਜਦੋਂ ਵੀ ਐਂ ਤੀਰ ਬੰਨ ਲਿਆ ਕਰੇ, ਉਹ ਸਿੰਨ ਲਿਆ ਕਰੇ ਠੱਗ। ਹੁਣ ਕੀ ਮੇਰੇ ਘੋੜਾ ਛੇੜ ਦਿਆ ਕਰੇ, ਘੋੜਾ ਪੈਰ ਪੱਟ ਲਿਆ ਕਰੇ। ਕਹਿੰਦੀ ਸੋਥੋਂ ਕੰਮ ਨਹੀਂ ਹੁੰਦਾ, ਮੈਂ ਕਰਕੇ ਦਿਖਾਉਣੀ ਘੋੜੇ ਤੋਂ ਥੱਲੇ ਉਤਰ ਕੇ। ਹੁਣ ਕਹਿੰਦੀ ਦੇਖਿਓ ਕਿਵੇਂ ਆਊਗਾ ਇੱਲ। ਕਾਣੀ ਅੱਖ ਅੱਖ ਵਾਲੇ ਪਾਸੇ ਉਤਰ ਕੇ ਖੜ ਗਈ ਤਾਰਾ ਰਾਣੀ।
ਹੂੰ ਹੂੰ
ਹੁਣ ਕਿ ਜਦੋਂ ਮੰਨ ਕੇ ਚੱਲ, ਕਹਿੰਦੀ ਦੇਖੋ ਇੱਲ ਜਦੋਂ ਤਹਾਂ ਚੱਕਿਆ ਗਲ, ਉਹਨੇ ਇੱਥੇ ਠੋਕੀ ਕਿਰਪਾਨ, ਲੱਦ ਕੇ ਮਾਰਿਆ ਘੋੜੇ ਤੋਂ ਥੱਲੇ। ਆ ਗਈ ਮੁੜ ਕੇ ਹਰੀਚੰਦ ਰਾਜੇ ਕੋਲ। ਹੁਣ ਜਦੋਂ ਲੱਗ ਗਏ, ਉਧਰੋਂ ਇੰਦਰ ਮਹਾਰਾਜ ਕ੍ਰੋਧ ਹੋ ਗਿਆ, ਉਹਨੇ ਬਾਹਰ ਸੱਟਤੀ। ਤਾਰਾ ਰਾਣੀ ਦੇ ਗਲ ਗਲ ਪਾਣੀ ਆ ਗਿਆ। ਧੜ ਤੇ ਸੀਸ ਤਾਰਾ ਰਾਣੀ ਨੇ ਸਿਰ ਤੇ ਧਰ ਲਿਆ। ਕਹਿੰਦੀ ਇੰਦਰ ਮਹਾਰਾਜ ਸੱਚੇ ਪਾਤਸ਼ਾਹ, ਥੋੜਾ ਜਿਹੀ ਵਾਰ ਸੂਰ ਪਾ ਦੇ, ਮੈਂ ਆਪਣੇ ਪਤੀ ਨਾਲ ਰਾਜੂ। ਨਾਰਦ ਨੂੰ ਵਿਸ਼ਨੂੰ ਕਹਿੰਦਾ ਵੀ ਦਰਗਾਹ ਡੋਲੇ ਖਾਂਦੀ ਹੈ। ਕਹਿੰਦਾ ਜੀ ਇੰਦਰ ਮਹਾਰਾਜ ਕ੍ਰੋਧ ਹੋਇਆ ਖੜਾ ਹੈ ਤਾਰਾ ਰਾਣੀ ਤੇ, ਬਾਰਸ ਪਾਈ ਜਾਂਦਾ। ਕਹਿੰਦਾ ਗਲ ਗਲ ਪਾਣੀ ਵਗ ਗਿਆ ਤਾਰਾ ਰਾਣੀ ਦੇ, ਜੇ ਤਾਰਾ ਰਾਣੀ ਬ- ਡੁੱਬ ਕੇ ਮਰ ਗਈ, ਕਹਿੰਦਾ ਧਰਤੀ ਗਰਕ ਜੂ, ਇੰਦਰ ਨੂੰ ਰੋਕ। ਫਿਰ ਭਈ ਵਿਸ਼ਨੂੰ ਇੰਦਰ ਕੋਲੇ ਗਿਆ। ਇੰਦਰ ਨੂੰ ਕਹਿੰਦਾ ਪੌਣ ਸਾਡਾ ਪਾਣੀ ਸੁਕਾ। ਫਿਰ ਇੰਦਰ ਨੇ ਪੌਣ ਛੱਡੀ, ਪਾਣੀ ਸੁਕਾ ਤਾਂ ਉਹਨੇ ਥੱਲੇ ਰੱਖ ਲਿਆ ਆਪਣਾ ਪਤੀ, ਨਾਲੇ ਆਪ ਬਹਿ ਗਈ। ਇੰਦਰ ਨੂੰ ਕਹਿੰਦਾ ਸਾਡੇ ਨਾਲ ਚੱਲ। ਵਿਸ਼ਨੂੰ, ਨਾਰਦ, ਇੰਦਰ ਤਿੰਨੇ ਫਿਰ ਤਾਰਾ ਰਾਣੀ ਕੋਲੇ ਆਏ ਪੰਡਤਾਂ ਦਾ ਰੂਪ ਧਾਰ ਕੇ। ਕਹਿੰਦਾ ਭਾਈ ਬੱਚੀ ਕੀ ਗੱਲ ਆ, ਰੋਈ ਜਾਨੀ ਐ? ਕਹਿੰਦੀ ਜੀ ਤੁਸੀਂ ਆ ਤਾਂ ਲੰਘ ਜਾਓ, ਮੇਰਾ ਦੁੱਖ ਤਾਂ ਮੇਰਾ ਇੰਦਰ ਮਹਾਰਾਜ ਦਾ ਵਿਸ਼ਨੂੰ ਭਗਵਾਨ ਨਿਬੇੜਨਗੇ।
ਕਹਿੰਦਾ ਭਾਈ ਗੱਲ ਕੀ ਹੈ? ਕਹਿੰਦੀ ਜੀ ਗੱਲ ਤਾਂ ਹੈ, ਠੱਗ ਨੇ ਵੜਤਾ ਮੇਰਾ ਪਤੀ। ਕਹਿੰਦਾ ਭਾਈ ਧੜ ਨਾਲ ਸੀਸ ਜੋੜ ਦੇ ਜਮਾ, ਫਰਕ ਨਾ ਰਹੇ, ਅਸੀਂ ਦੇਖਦੇ ਹਾਂ ਨੁਕਤਾ ਚੀਨੀ ਕਰਕੇ, ਤੂੰ ਉੱਥੇ ਬਹਿ ਜਾ, ਅੱਖਾਂ ਮੀਚ ਲੈ, ਇੱਧਰ ਨੂੰ ਪਿੱਠ ਕਰਕੇ ਬਹਿ ਜਾ। ਕਹਿੰਦੀ ਚੰਗਾ। ਉਹਨੇ ਪਾ ਧੜ ਤੇ ਸੀਸ ਜੋੜਤਾ, ਆ ਪਿੱਠ ਕਰਕੇ ਬਹਿ ਗਈ। ਜਦੋਂ ਭਾਈ ਉਹਨਾਂ ਨੇ ਕੱਢਿਆ ਅਮੀ ਜਲ ਮਾਰਿਆ ਸਿੱਟਾ, ਹਰੀ ਚੰਦ ਬੈਠਾ ਹੋ ਗਿਆ, ਆਪ ਲੋਪ ਹੋ ਗਏ ਉਹ। ਕਹਿੰਦਾ ਤਾਰਾ ਰਾਣੀ ਏਡੀ ਦੂਰ ਬੈਠੀ ਐ, ਆ ਕੇ ਕੋਲੇ ਰੋਣ ਲੱਗ ਗਈ। ਕਹਿੰਦੀ ਗੱਲ ਤਾਂ ਹੋ ਗਈ ਤੀ। ਕਹਿੰਦਾ ਮੈਂ ਤੈਨੂੰ ਆਖਿਆ ਤਾਂ ਨਾ ਵੀ ਕੰਡੇ ਬੀਜੇਂਗੀ ਤਾਂ ਚੁਗਣੇ ਪੈਣਗੇ। ਕਹਿੰਦਾ ਉਹ ਚੰਗਾ ਹੀ ਹੋ ਗਿਆ। ਕਹਿੰਦੀ ਕਿਉਂ? ਕਹਿੰਦਾ ਮੈਨੂੰ ਸ਼ਰਾਬ ਵੀ ਲੱਗਿਆ ਤੀ ਵੀ ਇੱਕ ਵਾਰ ਮਰੇਗਾ ਤੂੰ। ਉਦੋਂ ਬਾਅਦ ਤਾਰਾ ਰਾਣੀ ਨੂੰ ਲੈ ਕੇ ਘਰ ਆਇਆ ਹਰੀ ਚੰਦ ਬਾਦਸ਼ਾਹ, ਤਾਂ ਸਾਰੇ ਭਗਤਾਂ ਨੇ ਇਕੱਠੇ ਹੋ ਕੇ ਕਿਹਾ ਵੀ ਹਰੀ ਚੰਦ ਰਾਜੇ ਦੀ ਸਭ ਤੋਂ ਤਕੜੀ ਭਗਤੀ ਹੈ, ਵੀ ਉਹਦੀ ਭਗਤੀ ਨੂੰ ਵਿਘਨ ਕੋਈ ਨਹੀਂ ਪਾ ਸਕਦਾ।